ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੁਟੇਰਿਆਂ ਦੇ ਵੱਲੋਂ ਨਵੀਂ ਵਿਆਹੀ ਹੱਥਾਂ ਦੇ ਵਿੱਚ ਚੂੜਾ ਪਾਈ ਰਿਕਸ਼ੇ ਤੇ ਪਿੰਡ ਆ ਰਹੀ ਸੀ ਮਹਿਲਾ ਪਾਸੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਰਿਤਾ ਸਿੱਧੂ ਨੇ ਦੱਸਿਆ ਹੈ ਕਿ ਉਹ ਆਪਣੇ ਰਿਸ਼ਤੇਦਾਰ ਦੇ ਘਰ ਨਾਲ ਜਿਹੜਾ ਹੈ ਰਿਸ਼ਤੇਦਾਰਾਂ ਦੇ ਘਰੋਂ ਆ ਕੇ ਫਗਵਾੜਾ ਤੋਂ ਵਾਪਸ ਜਿਹੜਾ ਹੈ ਪੱਦੀ ਖਾਲਸਾ ਨੂੰ ਰਿਕਸ਼ੇ ਦੇ ਵਿੱਚ ਦੁਪਹਿਰ ਸਾਢੇ ਤਿੰਨ ਵਜੇ ਕਰੀਬ ਆ ਰਹੀ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨ ਆਏ ਜੋ ਕਿ ਹਲਕੀ ਉਮਰ ਦੇ ਸਨ, ਜਿਨ੍ਹਾਂ ਦੇ ਕੋਲ ਡੰਡਾ ਫੜਿਆ ਹੋਇਆ ਸੀ, ਜਿਨ੍ਹਾਂ ਨੂੰ ਜਿਨ੍ਹਾਂ ਨੇ ਜਿਹੜਾ ਉਸ ਦਾ ਪਰਸ ਲੁੱਟਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਮੁਕਾਬਲਾ ਕੀਤਾ ਤੇ ਕਾਫੀ ਰੌਲਾ ਪਾਇਆ ਤਾਂ ਲੁਟੇਰਿਆਂ ਨੇ ਉਸ ਨੂੰ ਗੋਲੀ ਮਾਰਨ ਦਾ ਵੀ ਡਰਾਵਾ ਦਿੱਤਾ। ਇਸ ਵਿੱਚ ਜਿਹੜਾ ਹੈ ਖਿੱਚ ਧੂਹ ਦੇ ਵਿੱਚ ਪਰਸ ਦੀ ਬੈਲਟ ਟੁੱਟ ਗਈ ਅਤੇ ਨਾਲ ਹੀ ਹੱਥ ਦੇ ਵਿੱਚ ਹੀ ਰਹਿ ਗਈ, ਜਦਕਿ ਪਰਸ ਲੁਟੇਰੇ ਲੈ ਕੇ ਫਰਾਰ ਹੋ ਗਏ। ਪਰਸ ਦੇ ਵਿੱਚ ਨਕਦੀ, A T M card, Aadhaar card, PAN card, mobile phone ਅਤੇ ਹੋਰ ਵੀ ਜ਼ਰੂਰੀ ਦਸਤਾਵੇਜ਼ ਮੌਜੂਦ ਸਨ।
ਮੈਂ ਫਗਵਾੜੇ ਤੋਂ ਆਉਂਦੀ ਪਈ ਸੀਗੀ ਰਿਕਸ਼ੇ 'ਚ, ਪੱਦੀ ਖਾਲਸਾ ਦਾ ਗੇਟ ਦੇ ਕੋਲ ਤਿੰਨ ਜਾਣੇ ਸੀਗੇ। ਉਹਨਾਂ ਨੇ ਮੇਰੇ ਨਾਲ ਪਰਸ ਮੇਰੇ ਬੈਗ 'ਚੋਂ ਇੱਦਾਂ ਇਹਦੇ ਵਿੱਚੋਂ ਕੱਢ ਲਿਆ ਤੇ ਮੈਂ ਖੋਹਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਪਿਸਤੌਲ ਮਾਰ ਦੇਣਾ ਤੁਹਾਡੇ, ਗੋਲੀ ਮਾਰ ਦੇਣੀ, ਤੇ ਫਿਰ ਉਹ ਵਾਪਸ ਚਲ ਗਏ।
ਹੂੰ।
ਉੱਥੇ ਬਾਅਦ ਵਿੱਚ ਨਹੀਂ ਉਹ ਰੌਲਾ ਰੂਲਾ ਪਾਇਆ, ਪਰ ਉਹ ਚਲ ਗਏ ਵਾਪਸ।
ਕੀ ਕੁਛ ਅ, ਲੈ ਕੇ ਗਏ ਆ ਜੀ ਤੁਹਾਡੇ ਕੋਲ?
ਪਰਸ ਦੇ ਵਿੱਚ ਮੇਰੇ ਏਟੀਐਮ ਸੀ, ਆਧਾਰ ਕਾਰਡ ਸੀ, ਫੋਨ ਸੀਗਾ, ਛੇ ਸੱਤ ਸੌ ਰੁਪਈਆ ਸੀਗਾ।
ਹੂੰ।
ਹਾਂਜੀ, ਇਹੀ ਕੁਛ ਲੈ ਗਏ।
ਆ ਦੱਸਦੇ ਪਿਆ ਜਿਹੜੀ ਆਹ ਆਹ
ਹਾਂਜੀ, ਮੈਂ ਪਰਸ ਖੋਹਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੇਰੇ ਹੱਥ 'ਚ ਤਣੀ ਆਈ, ਉਹਨੇ ਪਰਸ ਖੋਹ ਕੇ ਲੈ ਗਏ।
ਹਾਂ, ਤੇ ਆ ਕਹਿੰਦੇ ਰਿੰਗ ਵਗੈਰਾ ਵੀ?
ਹਾਂਜੀ। ਰਿੰਗ ਤਾਂ ਮੇਰੀ ਬਚ ਗਈ, ਉੱਦਾਂ ਪਾ ਫੋਨ ਜ਼ਿਆਦਾ ਸੀਗਾ ਜ਼ਰੂਰੀ, ਉਹ ਲੈ ਗਏ। ਹਾਂਜੀ।
ਹਾਂ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ ਇਹ?
ਸਾਢੇ ਕੁ ਤਿੰਨ ਵਜੇ ਦੀ।
ਹਾਂ, ਕਿੰਨੇ ਬੰਦੇ ਸੀਗੇ ਉਹ ਜੀ?
ਤਿੰਨ ਬੰਦੇ ਸੀਗੇ।
ਅ, ਮੋਟਰਸਾਈਕਲ ਮੂੰਹ ਬੰਨੇ ਸੀ, ਖੁੱਲੇ ਸੀ?
ਨਹੀਂ, ਮੂੰਹ ਖੁੱਲੇ ਸੀਗੇ। ਹਾਂਜੀ।
ਮੋਟਰਸਾਈਕਲ ਕਿੱਦਾਂ ਦਾ ਸੀਗਾ ਜੀ ਉਹਨਾਂ ਦਾ?
ਬਲੈਕ ਕਲਰ ਦਾ ਸੀਗਾ ਮੋਟਰ।